ਤੁਹਾਡਾ ਮੋਟਾਪਾ ਵੱਧ ਚੁੱਕਿਆ ਹੈ, ਤੁਰਨ ਤੋਂ ਪਰੇਸ਼ਾਨ ਹੋ, ਸਾਹ ਲੈਣ ਤੋਂ ਪਰੇਸ਼ਾਨ ਹੋ, ਕੱਪੜਿਆਂ ਤੋਂ ਪਰੇਸ਼ਾਨ ਹੋ, ਕਿਉਂਕਿ ਅੱਜ ਸੂਟ ਸਿਲਾਇਆ ਤੇ ਹਨਾ ਮਹੀਨੇ ਮਗਰੋਂ ਟਾਈਟ ਹੋ ਜਾਂਦਾ ਹੈ। ਵੀਰਾਂ ਦੇ ਉਦੋਂ ਐਡੇ ਐਡੇ ਢਿੱਡ ਨਿਕਲੇ ਪਏ ਆ ਹਨਾ, ਜਿਹਦਾ ਵੀ ਚੈੱਕ ਚੈੱਕਅਪ ਕਰਾਓ ਹਰੇਕ ਕਹਿੰਦਾ ਫੈਟੀ ਲੀਵਰ ਹੈ, ਫੈਟੀ ਲੀਵਰ ਹੈ ਹਨਾ। ਹੁਣ ਤਾਂ ਮੇਰੀਆਂ ਭੈਣਾਂ ਨੂੰ ਵੀ ਫੈਟੀ ਲੀਵਰ ਹੋਣ ਲੱਗ ਗਏ ਨੇ। ਪਤਾ ਨਹੀਂ ਕੀ ਹੋਇਆ, ਜਿਹਨੂੰ ਵੀ ਦੇਖ ਹਨਾ ਫੁੱਲ ਫੁੱਲ ਕੇ ਗੁਬਾਰੇ ਦੀ ਤਰ੍ਹਾਂ ਹੋਏ ਪਏ ਹੈਗੇ ਹਨਾ। ਕੁਛ ਤਾਂ ਦੇਖੋ ਆਪਣੀ ਗਲਤੀ ਹੈ, ਕਿਉਂਕਿ ਆਪਾਂ ਨੇ ਕੰਮ ਘਟਾ ਤੇ ਆਪਾਂ ਵਰਕਆਊਟ ਬਿਲਕੁਲ ਬੰਦ ਕਰਤਾ ਹਨਾ। ਆਪਾਂ ਪੋਚਾ ਵੀ ਖੜੇ ਖੜੇ ਨੇ ਲਾਉਣਾ ਹੈ, ਝਾੜੂ ਵੀ ਖੜੇ ਖੜੇ ਨੇ ਲਾਉਣਾ, ਸਾਰਾ ਦਿਨ ਕੁਰਸੀ ਤੇ ਬੈਠਣਾ, ਖਾਣਾ ਵੀ ਕੁਰਸੀ ਤੇ, ਲੈਟਰਿਨ ਵੀ ਕੁਰਸੀ ਤੇ ਹਨਾ। ਵੀ ਇਦਾਂ ਦੀਆਂ ਹਨਾ ਚੀਜ਼ਾਂ ਹੋ ਗਈਆਂ ਕਿ ਆਪਾਂ ਪੈਰਾਂ ਪਰ ਬਿਲਕੁਲ ਹੀ ਬੈਠਣਾ ਬੰਦ ਕਰਤਾ, ਜਿਹੜਾ ਕਿ ਆਪਣੇ ਮੋਟਾਪੇ ਦਾ ਮੇਨ ਕਾਰਨ ਹੈ। ਤੇ ਅੱਜ ਮੈਂ ਤੁਹਾਨੂੰ ਦੱਸੂੰਗੀ, ਇੱਕ ਤੁਸੀਂ ਇਹ ਬੋਤਲ ਹੈ ਜਿਹੜੀ ਕਿ ਆਪਾਂ ਨੇ ਬੰਦ ਕਰੀ ਹੋਈ ਹੈ, ਇਹਦੇ ਬਾਰੇ ਜਾਣਕਾਰੀ ਤੁਹਾਨੂੰ ਆਪਾਂ ਦੇਵਾਂਗੇ, ਤੇ ਦੂਸਰੀ ਇੱਕ ਕੱਪ ਚਾਹ ਦਾ ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਵੀ ਤੁਹਾਡਾ ਵਜਨ ਇੱਕ ਮਹੀਨੇ ਦੇ ਵਿੱਚ ਪੰਜ ਛੇ ਕਿਲੋ ਵਜਨ ਘਟਾਏਗਾ। ਪਰ ਜਿਵੇਂ ਮੈਂ ਤੁਹਾਨੂੰ ਦੱਸੂੰਗੀ ਉਸ ਤਰੀਕੇ ਨਾਲ ਕਰੋਗੇ, ਲਗਾਤਾਰ ਇੱਕ ਮਹੀਨਾ ਕਰਕੇ ਦੇਖ ਲਿਓ, ਤੁਹਾਨੂੰ ਨਾ ਫਰਕ ਪਿਆ ਤਾਂ ਤੁਸੀਂ ਦੁਬਾਰਾ ਨਾ ਕਰਿਓ ਹਨਾ। ਇਹ ਦੋਨੇ ਚੀਜ਼ਾਂ ਕੀ ਨੇਗੀਆਂ, ਆਓ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ ਆਪਣੀ ਵੀਡੀਓ ਦੇ ਵਿੱਚ। ਤੁਹਾਨੂੰ ਆਪਾਂ ਦੋ ਚਾਰ ਮਹੀਨਿਆਂ ਦੇ ਵਿੱਚ ਹੀ ਅੱਸੀ ਤੋਂ ਚਾਲੀ ਦਾ ਕਰ ਲਾਂਗੇ ਹਨਾ। ਤਾਂ ਆਓ ਜਲਦੀ ਮਿਲਦੇ ਹਾਂ ਵੀਡੀਓ ਦੇ ਵਿੱਚ। ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ, ਆਪਾਂ ਸ਼ੁਰੂ ਕਰਦੇ ਹਾਂ ਇੱਕ ਕੱਪ ਚਾਹ ਦੀ। ਦੇਖੋ ਚਾਹ ਸਾਰਿਆਂ ਦੀ ਫੇਵਰੇਟ ਹੁੰਦੀ ਆ ਨਾ, ਸਰਦੀਆਂ ਦੇ ਵਿੱਚ ਤਾਂ ਖਾਸ ਕਰਕੇ। ਪਰ ਅੱਜ ਕੱਲ ਡਾਕਟਰ ਕਹਿੰਦੇ ਨੇ ਵੀ ਚਾਹ ਨਾ ਪੀਓ, ਮੈਂ ਖੁਦ ਕਹਿਣੀ ਆ ਨਾ ਵੀ ਚਾਹ ਨਾ ਪੀਓ। ਪਰ ਤੁਸੀਂ ਹਨਾ ਸੋਚ ਰਹੇ ਹੋਵੋਗੇ ਵੀ ਇੱਕ ਚਾਹ ਦਾ ਕੱਪ ਹਨਾ weight ਕਿਵੇਂ ਘਟਾ ਸਕਦਾ। ਮੈਂ ਅੱਜ ਤੱਕ ਆਪਦਾ ਵਜ਼ਨ ਕਿਵੇਂ ਵਧਣ ਨਹੀਂ ਦਿੱਤਾ। ਦੇਖੋ ਇਹ ਨਹੀਂ ਹੁੰਦਾ ਹਨਾ, ਮੈਰਿਜ ਤੋਂ ਜਦੋਂ ਮੇਰੀ ਮੈਰਿਜ ਹੋਈ ਆ ਉਸ ਟਾਈਮ ਮੇਰਾ ਜਿਹੜਾ ਵਜ਼ਨ ਸੀਗਾ, weight ਸੀਗਾ ਮੇਰਾ ਸਿਰਫ ਪੰਤਾਲੀ ਕੁ ਕਿਲੋ ਸੀਗਾ। ਤੇ ਉਸ ਤੋਂ ਬਾਅਦ ਹਨਾ ਜਦੋਂ ਪ੍ਰੈਗਨੈਂਸੀ ਹੁੰਦੀ ਹੈਗੀ ਹੈ ਨਾ, ਮੇਰੀ ਗੁੜੀਆ ਹੋਣ ਵਾਲੀ ਸੀ, ਉਸ ਟਾਈਮ ਮੇਰਾ ਸੱਠ ਕਿਲੋ ਵਜ਼ਨ ਹੋ ਗਿਆ ਸੀਗਾ। ਤੇ ਉਸ ਤੋਂ ਵਾਈਫ ਨੂੰ ਬਾਹਰ ਲਿਜਾਣ ਤੋਂ ਵੀ ਦਿੱਕਤ ਆਉਂਦੀ ਹੈ ਉਹਨਾਂ ਨੂੰ, ਮਤਲਬ ਕਿ ਉਹਨਾਂ ਨੂੰ ਕਿਸੇ ਬਿਜ਼ਨਸ ਮੀਟਿੰਗ ਤੇ ਲਿਜਾਣ 'ਚ ਹਨਾ ਖੁਦ ਨੂੰ ਇਹ ਹੁੰਦਾ ਵੀ ਹਨਾ ਮੈਂ ਕਿਵੇਂ ਲੈ ਕੇ ਜਾਵਾਂ। ਤੇ ਮੇਰੀਆਂ ਭੈਣਾਂ ਨੂੰ ਵੀ ਹੁੰਦਾ ਹਨਾ ਵੀ ਜਦੋਂ ਕਿ ਮੈਂ ਕਿਸੇ ਫੰਕਸ਼ਨ ਤੇ ਜਾਨੀ ਆ ਹਨਾ ਤਾਂ ਮੇਰਾ ਮੋਟਾਪਾ ਕਿਸੇ ਵੀ ਤਰ੍ਹਾਂ ਘੱਟ ਨਹੀਂ ਹੋ ਰਿਹਾ। ਬਹੁਤ ਰੋਟੀ ਛੱਡ ਲਈ ਤੁਸੀਂ ਨੇ ਹਨਾ, ਬਹੁਤ ਡਾਈਟਿੰਗ ਕਰ ਲਈ, ਜਿੰਮ ਆਪਾਂ ਨੂੰ ਹੁੰਦਾ ਵੀ ਪਤਾ ਨਹੀਂ ਜਿੰਮ ਜਾ ਕੇ ਹਨਾ ਜਾਂ ਕੋਈ ਮਹਿੰਗੇ ਮਹਿੰਗੇ ਦਵਾਈਆਂ ਲੈ ਕੇ ਜਾਂ ਮਹਿੰਗੇ ਮਹਿੰਗੇ ਪ੍ਰੋਡਕਟ ਲੈ ਕੇ ਹੀ ਆਪਾਂ ਆਪਣੇ ਵਜ਼ਨ ਨੂੰ ਘੱਟ ਕਰ ਸਕਦੇ ਹਾਂ। ਦੇਖੋ ਅੱਜ ਤੱਕ ਮੈਂ ਕਦੇ ਵੀ ਕੋਈ ਹਨਾ ਛੋਟੀ ਜਿਹੀ ਚੀਜ਼ ਵੀ ਨਹੀਂ ਲੈਤੀ, ਨਾ ਕੋਈ ਜਿੰਮ ਕੀਤੀ ਹੈ, ਕਿਉਂਕਿ ਜਿੰਮ ਜਾਣ ਦਾ ਕਿਹੜਾ ਟਾਈਮ, ਸਵੇਰ ਤੋਂ ਸ਼ਾਮ ਤੱਕ ਤਾਂ ਕੰਮਾਂ 'ਚ ਭੂਤਨੀ ਭੁੱਲੀ ਰਹਿੰਦੀ ਹੈ ਨਾ, ਵਰਕਆਊਟ ਸਾਰਾ ਦਿਨ ਹੀ ਚੱਲਦਾ ਰਹਿੰਦਾ ਹੈ ਨਾ। ਸਭ ਤੋਂ ਮੇਨ ਗੱਲ, ਕਿਉਂਕਿ ਜਦੋਂ ਆਪਣੇ ਆਪਾਂ ਮਤਲਬ ਕਿ ਪ੍ਰੈਗਨੈਂਸੀ ਦੇ ਵਿੱਚ ਹੁੰਨੇ ਆ ਹਨਾ, ਡਿਲੀਵਰੀ ਹੁੰਦੀ ਹੈ, ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਆਪਣੀ ਡਾਈਟ ਵੱਲ ਹਨਾ ਧਿਆਨ ਘੱਟ ਦਿੰਨੇ ਆਗੇ। ਜ਼ਿਆਦਾਤਰ ਹਨਾ ਮੰਜੇ ਤੇ ਪਏ ਰਹਿਣੇ ਆ, ਕੰਮ ਤੋਂ ਵੀ ਆਪਾਂ ਨੂੰ ਹੁੰਦਾ, ਚਲੋ ਕਈਆਂ ਦੇ ਤਾਂ ਹਨਾ ਆਪਰੇਸ਼ਨ ਨਾਲ ਵਿੱਚ ਆਉਂਦਾ, ਉਹਨਾਂ ਥੋੜਾ ਜਿਹਾ ਬੰਦ ਵੀ ਹੁੰਦਾ। ਜਿਹੜੀ ਨਾਰਮਲ ਡਿਲੀਵਰੀ ਹੁੰਦੀ ਹੈ ਚਲੋ ਉਹਦੇ ਵਿੱਚ ਵੀ ਹਨਾ ਡੇਢ ਦੋ ਮਹੀਨੇ ਤਾਂ ਉਹਦੇ ਵਿੱਚ ਵੀ ਕੰਮ ਤੋਂ ਥੋੜੀ ਜਿਹੀ ਬੰਨ ਹੁੰਦੀ ਹੈ ਨਾ। ਪਰ ਥੋੜਾ ਜਿਹਾ ਨਾ ਆਪਾਂ ਆਪਣੇ ਖਾਣ ਪੀਣ ਦਾ ਉਸ ਟਾਈਮ ਧਿਆਨ ਰੱਖੀਏ। ਜਿਵੇਂ ਕਿ ਹੁਣ ਸਰਦੀਆਂ ਦੇ ਵਿੱਚ ਜਿਹੜੀਆਂ ਭੈਣਾਂ ਦੀ ਡਿਲੀਵਰੀ ਹੋਵੇਗੀ ਉਹਨਾਂ ਨੇ ਕੀ ਕਰਨਾ ਹੈਗਾ, ਜਦੋਂ ਤੁਸੀਂ ਹਨਾ ਆਪਣੇ ਜਾਪੇ ਦੇ ਵਿੱਚ ਹੋਵੋਗੀਆਂ ਹਨਾ ਉਸ ਟਾਈਮ ਤੁਸੀਂ ਨੇ ਥੋੜਾ ਜਿਹਾ ਦੁੱਧ ਗਰਮ ਕਰਕੇ ਉਹਦੇ ਵਿੱਚ ਇੱਕ ਮੁੱਠੀ ਹੈ ਨਾ ਦਾਖਾਂ, ਜਿਹੜੀ ਕਿ ਸੌਗੀ ਹੁੰਦੀ ਹੈ ਹਨਾ, ਉਹ ਸ਼ਾਮ ਨੂੰ ਡੇਲੀ ਖਾਣੀ ਆ। ਤੇ ਜਿਹੜੇ ਤੁਸੀਂ ਉਹ ਦੁੱਧ ਵਾਲੀ ਹੈ ਨਾ ਬਰਤਨ ਬਾਟੀ ਗਰਮ ਹੋ ਗਈ, ਉਹਨੂੰ ਨਾ ਆਪਣੇ ਪੇਟ ਦੇ ਉੱਪਰ ਨਾ ਮਾਲਿਸ਼ ਕਰਨੀ ਆ ਉਸ ਨਾਲ। ਜਿਹੜਾ ਵੀ ਬਰਤਨ ਦੇ ਵਿੱਚ ਹੈ ਨਾ ਤੁਸੀਂ ਦੁੱਧ ਵਗੈਰਾ ਪੀਂਦੇ ਹੋ ਹਨਾ, ਲੇਟ ਕੇ ਨਾ ਉਸ ਨੂੰ ਨਾ ਆਪਣੇ ਪੇਟ ਦੇ ਉੱਪਰ ਨਾ ਇਦਾਂ ਇਦਾਂ ਨਾ ਮਾਲਿਸ਼ ਜਿਵੇਂ ਆਪਾਂ ਕਰਦੇ ਹੁੰਦੇ ਨਾ, ਇਦਾਂ ਦਾ ਘੁਮਾਉਣਾ ਹੈਗਾ, ਕਿਉਂਕਿ ਜਿਹੜੀ ਆਪਣੀ ਪੇਟ ਦੇ ਵਿੱਚ ਹਨਾ ਚਰਬੀ ਇਕੱਠੀ ਹੋਣ ਲੱਗ ਜਾਂਦੀ, ਜਿਹਦੇ ਕਿ ਆਪਣਾ ਪੇਟ ਵਧਣ ਦਾ ਕਾਰਨ ਬਣਦੀ ਹੈਗੀ। ਤਾਂ ਉਹ ਤੁਹਾਨੂੰ ਦੇਖਿਓ ਬਹੁਤ ਜਲਦੀ ਤੁਹਾਡਾ ਜਿਹੜਾ ਪੇਟ ਹੈ ਉਹ ਸ਼ੇਪ ਦੇ ਵਿੱਚ ਆ ਜਾਏਗਾ ਹਨਾ। ਜਿਹੜਾ ਵਧਿਆ ਹੋਇਆ ਆਪਣੀ ਚਰਬੀ ਹੁੰਦੀ ਹੈ ਉਹਨੂੰ ਨਾ ਉਹ ਪ੍ਰੈਸ ਕਰੇਗੀ, ਜਿਵੇਂ ਆਪਾਂ ਕੱਪੜੇ ਨੂੰ ਪ੍ਰੈਸ ਕਰਦੇ ਆ ਨਾ, ਇਸ ਤਰੀਕੇ ਨਾਲ ਪ੍ਰੈਸ ਹੋਊਗੀ। ਤੇ ਇੱਕ ਤੁਸੀਂ ਨੇ ਨਾ ਸਰੋਂ ਦਾ ਤੇਲ ਗਰਮ ਕਰਕੇ ਆਪਣੀ ਧੁੰਨੀ ਦੇ ਵਿੱਚ ਜ਼ਰੂਰ ਪਾਉਣਾ। ਜਿਨ੍ਹਾਂ ਨੂੰ ਵੀ ਮੋਟਾਪਾ, ਚਾਹੇ ਉਹ ਭੈਣਾਂ ਨੇ ਚਾਹੇ ਉਹ ਵੀਰ ਨੇ, ਅਗਰ ਤੁਹਾਨੂੰ ਬਦਾਮਾਂ ਦਾ ਪਿਓਰ ਤੇਲ ਮਿਲਦਾ, ਜਿਵੇਂ ਹੁਣ ਬਦਾਮਾਂ ਦਾ ਤੇਲ ਤੁਸੀਂ ਪਿਓਰ ਕਢਵਾ ਵੀ ਸਕਦੇ ਹੋ ਹਨਾ, ਕੋਲੂਆਂ ਤੇ ਅੱਜਕੱਲ ਤਾਂ ਕੱਢ ਦਿੰਦੇ ਹੈਗੇ, ਤੁਸੀਂ ਨਾ ਉਹਦੇ ਚਾਰ ਪੰਜ ਡ੍ਰੌਪਸ ਗਰਮ ਕਰਕੇ ਆਪਣੀ ਧੁੰਨੀ ਦੇ ਵਿੱਚ ਜ਼ਰੂਰ ਪਾਉਣੇ ਆ। ਜਿਨ੍ਹਾਂ ਨੇ ਵੀ ਆਪਦਾ ਬੈਲੀ ਫੈਟ ਘਟਾਉਣਾ, ਜ਼ਿਆਦਾਤਰ ਮੋਟਾਪਾ ਆਉਂਦਾ ਆਪਾਂ ਨੂੰ ਆਪਾਂ ਨੂੰ ਕਬਜ਼ ਦੀ ਪ੍ਰੋਬਲਮ ਹੋ ਜਾਂਦੀ ਆ। ਦੂਸਰੀ ਗੱਲ ਆਪਾਂ ਕਹਿ ਦਿੰਦੇ ਹਨਾ ਵੀ ਮਿੱਠਾ ਖਾਣ ਨਾਲ ਮੋਟਾਪਾ ਆਉਂਦਾ। ਮਿੱਠਾ ਖਾਣ ਨਾਲ ਕਦੇ ਮੋਟਾਪਾ ਨਹੀਂ ਆਉਂਦਾ ਜੇ ਆਪਾਂ ਕਹੀਏ ਹਨਾ, ਮਿੱਠਾ ਗਲਤ ਤਰੀਕੇ ਨਾਲ ਖਾਣ ਨਾਲ ਮੋਟਾਪਾ ਆਉਂਦਾ ਹੈਗਾ। ਜਿਵੇਂ ਕਿ ਆਪਾਂ ਹਨਾ ਖਾਣਾ ਖਾਦਾ ਹੋਇਆ, ਆਪਾਂ ਰੱਜੇ ਹੋਏ ਆ, ਫਿਰ ਵੀ ਆਪਾਂ ਨੂੰ ਆਦਤ ਹੁੰਦੀ ਆ ਵੀ ਹਨਾ ਥੋੜਾ ਜਿਹਾ ਕੋਈ ਰਸਗੁੱਲਾ ਪਿਆ ਚੱਕ ਕੇ ਉਹ ਮੂੰਹ 'ਚ ਪਾ ਲਓ, ਕੋਈ ਚਾਕਲੇਟ ਪਈ ਆ ਉਹਨੂੰ ਚੱਕ ਕੇ ਮੂੰਹ 'ਚ ਪਾ ਲਓ। ਜਿਹੜੀ ਆਪਣੀ ਨਾ ਖਾਣ ਦੀ ਗਲਤ ਡਾਈਟ ਹੈਗੀ, ਥੋੜੇ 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 ਟਾਈਮ ਬਾਅਦ ਖਾਣਾ, ਇਹ ਮੋਟਾਪੇ ਦਾ ਕਾਰਨ ਹੈ। ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਤੁਸੀਂ ਕਿਵੇਂ ਆਪਣੇ weight ਨੂੰ ਸਾਰਾ ਕੁਝ ਰੈਗੂਲਰ ਖਾਂਦੇ ਹੋਏ ਕਿਵੇਂ ਘਟਾ ਸਕਦੇ ਹੋ। ਇੱਕ ਮਹੀਨੇ ਦੇ ਵਿੱਚ ਸਾਰਾ ਕੁਝ ਖਾਂਦੇ ਹੋਏ ਵੀ ਤੁਹਾਡਾ ਹਨਾ ਪੰਜ ਛੇ ਕਿਲੋ ਵਜ਼ਨ ਜ਼ਰੂਰ ਘਟੇਗਾ। ਤੁਸੀਂ ਕਰਨਾ ਕੀ ਹੈਗਾ, ਇੱਕ ਕੱਪ ਤਾਂ ਤੁਸੀਂ ਨੇ ਚਾਹ ਦਾ ਪੀਣਾ ਡੇਲੀ। ਚਾਹ ਉਹ ਨਹੀਂ ਹੈਗੀ ਵੀ ਦੁੱਧ 'ਚ ਪੱਤੀ ਪਾ ਕੇ ਪੀ ਲਓ। ਸਭ ਤੋਂ ਮੋਟਾਪੇ ਦਾ ਮੇਨ ਕਾਰਨ ਹੈ ਦੁੱਧ 'ਚ ਪੱਤੀ, ਜਿਹੜੀ ਕਿ ਆਪਾਂ ਅਕਸਰ ਪੀਣਾ। ਠੀਕ ਹੈ, ਜਦੋਂ ਆਪਣਾ ਦਿਲ ਕਰੇ ਦਿਨ ਦੇ ਵਿੱਚ ਇੱਕ ਅੱਧੀ ਵਾਰੀ ਪੀ ਲਓ, ਪਰ ਇਹ ਨਹੀਂ ਹੈਗਾ ਨਾ ਵੀ ਜਦੋਂ ਵੀ ਪੀਣੀ ਆ ਦੁੱਧ 'ਚ ਪੱਤੀ ਪਾ ਲਓ, ਜਦੋਂ ਵੀ ਪੀਣੀ ਆ ਦੁੱਧ 'ਚ ਪੱਤੀ ਪਾ ਲਓ। ਇਹ ਸਭ ਤੋਂ ਖਤਰਨਾਕ ਹੈ। ਨਾਲੇ ਤਾਂ ਇਹ ਤੁਹਾਡੇ ਲੀਵਰ ਨੂੰ ਖਰਾਬ ਕਰਦੀ ਹੈ, ਨਾਲੇ ਇਹ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਨਾ, ਸਵੇਰੇ ਉੱਠ ਕੇ ਆਪਾਂ ਚਾਹ ਪੀਂਦੇ ਹਾਂ ਜਿਹੜੀ, ਉਹ ਸਭ ਤੋਂ ਵੱਧ ਤੁਹਾਡੇ ਲੀਵਰ ਨੂੰ ਇਫੈਕਟ ਕਰਦੀ ਹੈ। ਮੇਨ ਕਾਰਨ ਹੀ ਮੋਟਾਪੇ ਦਾ ਉੱਥੋਂ ਸ਼ੁਰੂ ਹੋ ਜਾਂਦਾ ਹੈਗਾ। ਜਿਹੜੀ ਇਹ ਚਾਹ ਹੈਗੀ ਨਾ, ਇਹ ਤਾਂ ਠੀਕ ਹੈ ਮੇਰੀ ਨਾਰਮਲ ਚਾਹ ਹੈਗੀ, ਮੈਂ ਬਣਾਈ ਸੀਗੀ, ਠੰਡ ਸੀਗੀ ਹਨਾ, ਪਰ ਅੱਜ ਜਿਹੜੀ ਤੁਸੀਂ ਨੇ ਚਾਹ ਬਣਾ ਕੇ ਪੀਣੀ ਹੈ, ਅੱਜ ਤੋਂ ਹੀ ਸ਼ੁਰੂ ਕਰ ਦਿਓ, ਤੁਹਾਨੂੰ ਇੱਕ ਮਹੀਨੇ ਦੇ ਵਿੱਚ ਦੇਖ ਲਿਓ ਕਿੰਨਾ ਫਰਕ ਪੈ ਜਾਊਗਾ। ਸਭ ਤੋਂ ਪਹਿਲਾਂ ਤੁਸੀਂ ਕੀ ਲੈਣਾ ਹੈ, ਜਵਿੱਤਰੀ। ਜਾਵਿੱਤਰੀ ਤੁਸੀਂ ਹੈ ਨਾ ਕਿਸੇ ਵੀ ਪੰਸਾਰੀ ਨੂੰ ਜਾ ਕੇ ਕਹਿ ਦਿਓ ਵੀ ਮੈਨੂੰ ਜਾਵਿੱਤਰੀ ਦੇ ਦਿਓ, ਉਹਨੂੰ ਤੁਸੀਂ ਲੈ ਆਉਣਾ। ਤੁਸੀਂ ਸੌ ਦੋ ਸੌ ਗ੍ਰਾਮ ਲੈ ਕੇ ਘਰੇ ਰੱਖ ਲਿਓ ਉਹਨੂੰ। ਦੂਸਰੀ ਚੀਜ਼ ਤੁਸੀਂ ਲੈਣੀ ਹੈ ਦਾਲਚੀਨੀ। ਯਾਦ ਰੱਖੋ, ਜਾਵਿੱਤਰੀ, ਦਾਲਚੀਨੀ, ਦੋ ਚੀਜ਼ਾਂ ਹੋ ਗਈਆਂ। ਥੋੜੀ ਜਿਹੀ ਉਹਦੇ ਵਿੱਚ ਪਾਉਣੀ ਹੈ ਤੁਸੀਂ ਨੇ ਅਜਮੈਨ। ਅਜਮੈਨ ਵੀ ਤੁਹਾਡੇ ਪੇਟ ਦੀ ਚਰਬੀ ਨੂੰ ਘਟਾਉਣ ਤੇ ਪੇਟ ਦੀਆਂ ਬਿਮਾਰੀਆਂ ਵਾਸਤੇ ਬਹੁਤ ਹੀ ਰਾਮਬਾਣ ਇਲਾਜ ਹੈ।
ਉਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਨੇ ਪੀਸ ਕੇ ਰੱਖ, ਇਹ ਚੀਜ਼ਾਂ ਨੂੰ ਪੀਸ ਕੇ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਫਿਰ ਤੁਸੀਂ ਨੇ ਇੱਕ ਛੋਟੀ ਕੱਪੀ ਹੈ ਨਾ ਪਾਣੀ ਦੀ ਗਰਮ ਕਰ ਲੈਣੀ ਹੈ। ਉਹਦੇ ਵਿੱਚ ਦੋ ਹਰੀਆਂ ਇਲਾਇਚੀਆਂ ਪਾਉਣੀਆਂ ਨੇ, ਇੱਕ ਲੌਂਗ, ਥੋੜਾ ਜਿਹਾ ਅਦਰਕ ਦਾ ਟੁਕੜਾ। ਫਿਰ ਉਸ ਤੋਂ ਬਾਅਦ ਇੱਕ ਚੁਟਕੀ ਜਿਹੜਾ ਮੈਂ ਤੁਹਾਨੂੰ ਇਹ ਚੀਜ਼ ਦੱਸੀ ਹੈ ਇਸ ਦੀ ਪਾਉਣੀ ਹੈ। ਉਹਨੂੰ ਇੱਕੋ ਉਬਾਲਾ ਦੇਣਾ, ਜ਼ਿਆਦਾ ਨਹੀਂ, ਇੱਕੋ ਉਬਾਲਾ ਦੇ ਕੇ ਤੁਸੀਂ ਨੇ ਉਸ ਚਾਹ ਨੂੰ ਇੱਕ ਇੱਕ ਘੁੱਟ ਕਰਕੇ ਪੀਣਾ। ਪੈਰਾਂ ਪਰ ਪੀ ਬੈਠ ਕੇ ਪੀ ਸਕਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ। ਸਭ ਤੋਂ ਪਹਿਲੀ ਗੱਲ, ਜਿਹੜਾ ਪਾਣੀ ਹੈ, ਤੁਹਾਡਾ ਮੋਟਾਪਾ ਪਾਣੀ ਵੀ ਵਧਾਉਂਦਾ, ਕਿਉਂਕਿ ਪਾਣੀ ਦਾ ਆਪਾਂ ਗਲਾਸ ਭਰਦੇ ਹਾਂ, ਗਟ ਗਟ ਸਿੱਧਾ ਅੰਦਰ, ਲੱਸੀ ਚੱਕੀ ਗਟ ਗਟ ਸਿੱਧੀ ਅੰਦਰ। ਇਹ ਚੀਜ਼ ਆਪਣੀ ਖਾਣ ਪੀਣ ਦਾ ਜਿਹੜਾ ਤਰੀਕਾ ਹੈ, ਇਹੀ ਆਪਣਾ ਮੋਟਾਪਾ ਵਧਾ ਰਿਹਾ। ਪਹਿਲੇ ਸਮੇਂ ਵਿੱਚ ਮੋਟਾਪਾ ਕਿਉਂ ਨਹੀਂ ਵੱਧਦਾ ਸੀਗਾ? ਕਿਉਂਕਿ ਪੈਰਾਂ ਪਰ ਬਹਿ ਕੇ ਹੀ ਖਾਣ ਪੀਣ ਹੁੰਦਾ ਸੀਗਾ, ਪੈਰਾਂ ਪਰ ਬਹਿ ਕੇ ਸਾਰੇ ਕੰਮ ਹੁੰਦੇ ਸੀਗੇ। ਹੁਣ ਆਪਾਂ ਚੇਅਰਾਂ ਤੇ ਬਹਿ ਕੇ ਸਾਰੇ ਕੰਮ ਕਰਦੇ ਹਾਂ। ਦੂਸਰੀ ਗੱਲ ਦੇਖੋ, ਹੁਣ ਜਿਹੜੀ ਇਹ ਚਾਹ ਹੈ, ਮੈਂ ਤੁਹਾਨੂੰ ਦੁਬਾਰਾ ਤੋਂ ਦੱਸ ਦਿੰਦੀ ਹਾਂ, ਜਾਵਿਤਰੀ, ਦਾਲਚੀਨੀ ਤੇ ਅਜਮੈਨ ਤਿੰਨਾਂ ਨੂੰ ਪੀਸ ਲੈਣਾ ਤੇ ਹਰੀ ਇਲਾਇਚੀ ਤੇ ਇੱਕ ਲੌਂਗ, ਦੋ ਹਰੀਆਂ ਇਲਾਇਚੀਆਂ, ਇੱਕ ਲੌਂਗ ਤੇ ਥੋੜਾ ਜਿਹਾ ਅਦਰਕ, ਇਹ ਤੁਸੀਂ ਆਪਣੀ ਚਾਹ ਦੇ ਵਿੱਚ ਪਾਉਣਾ ਹੈ। ਅਗਰ ਤੁਸੀਂ ਚਾਹੁੰਦੇ ਵੀ ਅਸੀਂ ਮਿੱਠਾ ਪੀਣਾ ਹੈ ਨਾ, ਮਿੱਠੀ ਚਾਹ ਪੀਣੀ ਹੈ, ਇਹਦੇ ਵਿੱਚ ਦੁੱਧ ਵਗੈਰਾ ਕੁਝ ਨਹੀਂ ਪਾਉਣਾ। ਦੇਖੋ, ਮੈਂ ਬਾਰ-ਬਾਰ ਕਹਿ ਰਹੀ ਹਾਂ ਵੀ ਦੁੱਧ ਵਗੈਰਾ ਕੁਝ ਨਹੀਂ ਪਾਉਣਾ। ਅਗਰ ਤੁਹਾਨੂੰ ਲੱਗਦਾ ਵੀ ਤੁਸੀਂ ਇਦਾਂ ਨਾ ਕਾੜਾ ਜਿਹਾ ਨਹੀਂ ਪੀ ਸਕਦੇ ਹਨਾ, ਤੁਸੀਂ ਮਿੱਠਾ ਮਤਲਬ ਕਿ ਪੀਣਾ ਚਾਹੁੰਦੇ ਹੋ, ਤਾਂ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਗੁੜ ਜਾਂ ਥੋੜੀ ਜਿਹੀ ਸ਼ੱਕਰ ਪਾ ਸਕਦੇ ਹੋ। ਤੁਹਾਨੂੰ ਕੋਈ ਡਾਈਟ ਕਰਨ ਦੀ ਲੋੜ ਨਹੀਂ, ਤੁਹਾਨੂੰ ਕੋਈ ਹਨਾ ਇਹ ਵੀ ਨਹੀਂ ਹੈਗਾ, ਪਰ ਜੇ ਮੈਂ ਕਿਹਾ ਵੀ ਡਾਈਟ ਨਹੀਂ ਕਰਨ ਦੀ ਲੋੜ, ਵੀ ਇਹਦਾ ਮਤਲਬ ਤੁਸੀਂ ਬਰਗਰ, ਪੀਜੇ ਤੇ ਫਾਸਟ ਫੂਡ, ਜੂਸ ਹੋਰ ਹਨਾ ਇਦਾਂ ਦੀਆਂ ਚੀਜ਼ਾਂ ਖਾਈ ਚਲੋ। ਥੋੜਾ ਜਿਹਾ ਨਾ ਕੰਟਰੋਲ ਰੱਖਣਾ। ਕੋਸ਼ਿਸ਼ ਕਰਿਓ ਕਿ ਬੇਕਰੀ ਵਾਲੀ ਚੀਜ਼ ਤੁਸੀਂ ਹਨਾ ਇੱਕ ਮਹੀਨਾ ਨਾ ਖਾਓ, ਤੁਹਾਨੂੰ ਇੱਕ ਮਹੀਨੇ ਦੇ ਵਿੱਚ ਦੇਖਿਓ ਪੰਜ ਛੇ ਕਿਲੋ ਵਜ਼ਨ ਦਾ ਫਰਕ ਪੈ ਜਾਊਗਾ। ਖਾਣ ਦਾ ਤਰੀਕਾ ਰੋਟੀ ਦਾ, ਸਵੇਰੇ ਤੁਸੀਂ ਜਿਹੜੀ ਰੋਟੀ ਖਾਣੀ ਆ ਉਹਨੂੰ ਪੂਰੀ ਰੱਜ ਕੇ ਖਾ ਲਓ। ਜਿਹੜੀ ਦੁਪਹਿਰੇ ਖਾਣੀ ਹੈ ਉਹਨੂੰ ਥੋੜੀ ਜਿਹੀ ਹਲਕੀ ਖਾਓ। ਜਿਹੜੀ ਸ਼ਾਮ ਨੂੰ ਤੁਸੀਂ ਰੋਟੀ ਖਾਣੀ ਹੈ ਉਹ ਤੁਸੀਂ ਕੋਸ਼ਿਸ਼ ਕਰੋ ਕਿ ਪੰਜ ਛੇ ਦੇ ਵਿੱਚ ਵਿੱਚ ਤੁਸੀਂ ਹਨਾ ਉਹਨੂੰ ਰੋਟੀ ਨੂੰ ਖਾ ਲਓ। ਰੋਟੀ ਕੀ, ਤੁਸੀਂ ਇੱਕ ਅੱਧੀ ਰੋਟੀ ਲੈ ਲਓ, ਸਲਾਦ ਲੈ ਲਓ, ਸਬਜ਼ੀ ਲੈ ਲਓ ਨਾ, ਇਹ ਚੀਜ਼ ਨੂੰ ਤੁਸੀਂ ਖਾਓ। ਤੇ ਦੁੱਧ ਸ਼ਾਮ ਨੂੰ ਬਿਲਕੁਲ ਵੀ ਨਹੀਂ ਪੀਣਾ। ਤੁਸੀਂ ਦੁੱਧ ਪੀਣਾ ਹੈ ਤਾਂ ਤੁਸੀਂ ਤਿੰਨ ਜਾਂ ਚਾਰ ਵਜੇ ਤੁਸੀਂ ਦੁੱਧ ਪੀਓ, ਕਿਉਂਕਿ ਫਿਰ ਸ਼ਾਮ ਨੂੰ ਆਪਾਂ ਪੈਣ ਵੇਲੇ ਦੁੱਧ ਦਾ ਗਲਾਸ ਪੀ ਲੈਂਦੇ ਹਾਂ ਤੇ ਲੇਟ ਜਾਂਦੇ ਹਾਂ, ਤੇ ਆਪਣੀ ਬਾਡੀ ਹੈ ਜਿਹੜੀ ਉਹ ਵਿਚਾਰੀ ਸਾਰਾ ਦਿਨ ਉਹ ਦੁੱਧ ਨੂੰ ਰਾਤ ਨੂੰ ਹਨਾ ਦੁੱਧ ਨੂੰ ਹਜਮ ਕਰਦੇ ਰਹਿ ਜਾਂਦੀ ਹੈ ਤੇ ਉਹ ਸਾਰੀ ਫੈਟ ਹੀ ਬਣ ਜਾਂਦੀ ਹੈ। ਇਹ ਦੇਖੋ ਨਿੱਕੀਆਂ ਨਿੱਕੀਆਂ ਗੱਲਾਂ ਨੇ, ਤੁਸੀਂ ਆਪਣੀ ਡਾਈਟ ਵੱਲ ਥੋੜਾ ਜਿਹਾ ਧਿਆਨ ਦੇਵੋਗੇ ਨਾ ਤਾਂ ਤੁਹਾਡਾ ਮੋਟਾਪਾ ਬਿਲਕੁਲ ਛੂ ਮੰਤਰ ਹੋ ਜਾਏਗਾ ਤੇ ਤੁਹਾਨੂੰ ਕਦੇ ਵੀ ਮੋਟਾਪਾ ਨਹੀਂ ਆਏਗਾ। ਦੇਖੋ, ਮੈਨੂੰ ਮੇਰੀ ਮੈਰਿਜ ਨੂੰ ਅਠਾਰਾਂ ਉੱਨੀ ਸਾਲ ਹੋ ਗਏ ਨੇ ਤੇ ਮੇਰਾ ਵਜ਼ਨ ਉੱਥੇ ਦਾ ਉੱਥੇ ਹੀ ਹੈ, ਬਿਲਕੁਲ ਫਿੱਟ ਹੈ ਨਾ, ਕਦੇ ਵੀ ਮੇਰਾ ਮੋਟਾਪਾ ਨਹੀਂ ਵਧਿਆ। ਪਿੱਛੇ ਜੇ ਮੇਰੀ ਨਾ ਤਿੰਨ ਚਾਰ ਸਾਲ ਪਹਿਲਾਂ ਮੇਰੀ ਬੈਕ ਪੇਨ ਹੋਣ ਲੱਗੀ ਸੀ, ਐਲ ਫੋਰ ਤੇ ਐਲ ਫਾਈਵ ਦੇ ਵਿੱਚ ਮੇਰੇ ਨੁਕਸ ਆ ਗਿਆ ਸੀ, ਉਦੋਂ ਮੇਰਾ ਸੱਤ ਕਿਲੋ ਵਜ਼ਨ ਵਧ ਗਿਆ ਸੀ।
ਸੱਤ ਕਿਲੋ ਵਜਨ ਮੇਰਾ ਇੱਕ ਮਹੀਨੇ ਦੇ ਵਿੱਚ ਘਟ ਗਿਆ ਸੀ। ਵਧਿਆ ਕਿਵੇਂ ਸੀ? ਕਿਉਂਕਿ ਮੈਂ ਬੈਠੀ ਰਹਿੰਦੀ ਸੀ, ਕੰਮ ਹੁੰਦਾ ਨਹੀਂ ਸੀਗਾ ਤੇ ਰੋਟੀਆਂ ਰੱਜ ਕੇ ਖਾ ਲੈਣੀਆਂ ਸੀਗੀਆਂ, ਹਨਾ। ਵੀ ਇਹੀ ਕਾਰਨ ਹੁੰਦਾ। ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੁਸੀਂ ਹਨਾ ਪਾਣੀ ਪੀਂਦੇ ਹੋ, ਥੋੜਾ ਜਿਹਾ ਕੋਸਾ ਪਾਣੀ ਕਰਕੇ ਉਹਦੇ ਵਿੱਚ ਥੋੜੀ ਜਿਹੀ ਸੌਂਫ ਤੇ ਹਰੀ ਇਲਾਇਚੀ, ਤੁਲਸੀ ਵਗੈਰਾ ਇਦਾਂ ਦੀਆਂ ਚੀਜ਼ਾਂ ਪਾ ਕੇ ਹਨਾ, ਤਾਂ ਤੁਸੀਂ ਨਾ ਉਹਨੂੰ ਇੱਕ ਇੱਕ ਘੁੱਟ ਘੁੱਟ ਕਰਕੇ, ਸਿਪ ਸਿਪ ਕਰਕੇ ਪੀਆ ਕਰੋ ਪੈਰਾਂ ਭਰ ਬਹਿ ਕੇ। ਇਹ ਕੁਝ ਚੀਜ਼ਾਂ ਨੇਗੀਆਂ ਜਿਹੜੀਆਂ ਮੈਂ ਤੁਹਾਨੂੰ ਦੱਸੂਗੀ, ਤੁਸੀਂ ਇੱਕ ਮਹੀਨਾ ਮੇਰੇ ਕਹੇ ਤੋਂ ਵਰਤ ਕੇ ਦੇਖ ਲਿਓ, ਚਾਹੇ ਸਰਦੀਆਂ ਨੇ, ਕਿਉਂਕਿ ਸਰਦੀਆਂ 'ਚ ਕਹਿੰਦੇ ਨੇ ਵੀ ਵਜਨ ਵੱਧ ਜਾਂਦਾ ਹੈ ਨਾ, ਚਾਹੇ ਸਰਦੀਆਂ ਨੇ ਪਰ ਫਿਰ ਵੀ ਤੁਹਾਡਾ ਵਜਨ ਕੰਟਰੋਲ ਦੇ ਵਿੱਚ ਆਊਗਾ। ਪਰ ਥੋੜਾ ਜਿਹਾ ਡਾਈਟ ਵੱਲ ਧਿਆਨ ਦਿਓ। ਦੇਖੋ, ਕੋਈ ਦਵਾਈ ਨਹੀਂ ਲੈਣੀ, ਕੋਈ ਤੁਸੀਂ ਨੇ ਜਿੰਮ ਨਹੀਂ ਜਾਣਾ, ਕੋਈ ਐਡਾ ਵਰਕਆਊਟ ਨਹੀਂ ਕਰਨਾ ਹੈਗਾ, ਸਿਰਫ ਥੋੜਾ ਜਿਹਾ ਖਾਣ ਪੀਣ ਵੱਲ ਧਿਆਨ ਦਿਓ। ਕਿਉਂਕਿ ਮੈਂ ਵੀ ਸਾਰਾ ਦਿਨ ਆਪਣੇ ਘਰ ਦੇ ਕੰਮ ਕਰਦੀ ਹਾਂ ਨਾ, ਉਸੇ ਨਾਲ ਹੀ ਵਰਕਆਊਟ ਹੋ ਜਾਂਦਾ ਹੈਗਾ ਨਾ। ਤੁਸੀਂ ਜਿੰਮ ਵਗੈਰਾ 'ਚ ਜਾ ਕੇ ਹਜ਼ਾਰਾਂ ਰੁਪਏ ਖਰਾਬ ਕਰਦੇ ਹੋ ਹਨਾ, ਉਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ। ਫੇਰ ਤੁਸੀਂ ਦੋ ਚਾਰ ਦਿਨ ਨਹੀਂ ਜਾਵੋਗੇ, ਫੇਰ ਉੱਥੇ ਹੀ ਆ ਜਾਏਗਾ। ਇਹਦੇ ਨਾਲੋਂ ਬਿਹਤਰ ਹੈ ਕਿ ਤੁਸੀਂ ਆਪਣਾ ਖਾਣ ਪੀਣ ਸੁਧਾਰੋ। ਇੱਕ ਚੀਜ਼ ਹੋਰ ਹੈ ਜਿਹੜੀ ਮੈਂ ਕਿ ਤੁਹਾਨੂੰ ਦੱਸਦੀ ਹਾਂ ਨਾ, ਜਿਹੜੀ ਇਹ ਚਾਹ ਦੱਸੀ ਹੈ, ਇਹਦੇ ਵਿੱਚ ਅਗਰ ਤੁਸੀਂ ਪਾ ਸਕਦੇ ਹੋ ਤਾਂ ਤੁਸੀਂ ਅੱਧਾ ਨਿੰਬੂ ਪਾ ਲੈਣਾ ਨਿਚੋੜ ਕੇ। ਦੁੱਧ ਨਹੀਂ ਪਾਉਣਾ ਬਿਲਕੁਲ ਵੀ, ਨਾ ਪੱਤੀ ਪਾਉਣੀ ਹੈ ਨਾ ਦੁੱਧ ਪਾਉਣਾ ਹੈਗਾ, ਨਿੰਬੂ ਪਾ ਸਕਦੇ ਹੋ। ਤੇ ਇੱਕ ਚੀਜ਼ ਮੈਂ ਹੋਰ ਹੈ ਤੁਹਾਨੂੰ ਦਿਖਾਉਣੀ ਹੈਗੀ, ਉਹ ਉਹ ਵੀ ਤੁਸੀਂ ਲਵੋਗੇ ਤਾਂ ਉਹਦੇ ਨਾਲ ਵੀ ਤੁਹਾਡਾ ਜਿਹੜਾ ਵਜਨ ਹੈ ਬਹੁਤ ਜਲਦੀ ਘਟੇਗਾ। ਹਾਂਜੀ, ਉਹ ਹੈਗੀ ਹੈ ਚੀਜ਼, ਇਹਨੂੰ ਕਹਿੰਦੇ ਨੇ ਐਪਲ ਵਿਨੇਗਰ, ਮਤਲਬ ਕਿ ਸੇਬ ਦਾ ਸਿਰਕਾ। ਇਹ ਥੋੜਾ ਜਿਹਾ ਮਹਿੰਗਾ ਆਉਂਦਾ, ਕੋਸਟਲੀ ਹੈ ਨਾ, ਪੰਜ ਸੌ ਰੁਪਏ ਤੱਕ ਆਪਾਂ ਨੂੰ ਇਹ ਇੱਕ ਲੀਟਰ ਦੀ ਬੋਤਲ ਮਿਲਦੀ ਹੈਗੀ। ਪਰ ਇਹ ਤੁਹਾਡੇ ਪੇਟ ਵਾਸਤੇ, ਪੇਟ ਦੀਆਂ ਬਿਮਾਰੀਆਂ ਵਾਸਤੇ ਤੇ ਹਨਾ ਜਿਹੜੀ ਆਪਣੀ ਫੈਟ ਹੈਗੀ, ਸਰੀਰ ਦੇ ਵਿੱਚ ਵਾਧੂ ਕੀਟਾਣੂ ਵਗੈਰਾ ਪੈਦਾ ਹੋਏ ਕੁਝ ਵੀ ਹੈ ਨਾ, ਉਹਨਾਂ ਵਾਸਤੇ ਇੱਕ ਲਾ ਲਓ ਵੀ ਦਵਾਈਆਂ ਦਾ ਬਾਪ ਹੈ। ਦੋ ਚਮਚ ਸੇਬ ਦੇ ਸਿਰਕੇ ਦੇ, ਅੱਧਾ ਗਲਾਸ ਪਾਣੀ ਦਾ ਦੇ ਵਿੱਚ ਪਾ ਕੇ ਤੁਸੀਂ ਨੇ ਸਵੇਰੇ ਖਾਲੀ ਪੇਟ ਪੀਣਾ ਹੈ। ਤਾਂ ਤੁਸੀਂ ਦੇਖਿਓ ਵੀ ਕਿੰਨਾ ਜ਼ਿਆਦਾ ਤੁਹਾਡੇ ਹਨਾ ਇਸ ਚੀਜ਼ ਦਾ ਫਾਇਦਾ ਹੋਵੇਗਾ। ਤੁਸੀਂ ਇਹ ਲੈ ਸਕਦੇ ਹੋ ਨਾ, ਕਿਸੇ ਵੀ ਕੰਪਨੀ ਦਾ ਲੈ ਲਓ, ਪਰ ਵਧੀਆ ਕੰਪਨੀ ਦਾ ਲਿਓ ਹਨਾ। ਇਹ ਇਸੇ ਚ ਆਪਣੇ ਲਿਆਂਦਾ ਹੋਇਆ ਆਪਣੀ ਕੰਟੀਨ ਜਿਹੜੀ ਆਰਮੀ ਵਾਲਿਆਂ ਦੀ ਹੁੰਦੀ ਹੈ, ਕਿਉਂਕਿ ਉੱਥੇ ਪ੍ਰੋਡਕਟ ਜਿਹੜਾ ਵੀ ਆਉਂਦਾ ਹੈ ਉਹ ਕੰਪਨੀ ਦਾ ਹੀ ਆਉਂਦਾ ਹੈਗਾ ਨਾ। ਤਾਂ ਤੁਸੀਂ ਇਸ ਤਰੀਕੇ ਦੀ ਹੈ ਨਾ ਕਿਤੋਂ ਵੀ ਵਧੀਆ ਕਿਸੇ ਡਾਕਟਰ ਤੋਂ, ਕਿਸੇ ਮੈਡੀਕਲ ਸਟੋਰ ਤੋਂ ਹਨਾ ਇਸ ਚੀਜ਼ ਨੂੰ ਲੈ ਸਕਦੇ ਹੋ ਹਨਾ, ਜਾਂ ਕਿਸੇ ਜਿਵੇਂ ਕਿ ਵਧੀਆ ਆਯੁਰਵੈਦਿਕ ਵਾਲੀਆਂ ਦੁਕਾਨਾਂ ਹੁੰਦੀਆਂ ਨੇ ਨਾ, ਉੱਥੋਂ ਵੀ ਕਈ ਵਾਰੀ ਇਹ ਚੀਜ਼ ਮਿਲ ਜਾਂਦੀ ਹੈਗੀ। ਤੇ ਅਗਲੀ ਚੀਜ਼ ਪਹਿਲਾਂ ਵੀ ਮੈਂ ਇਹ ਦੱਸਿਆ ਸੀਗਾ, ਥੋੜਾ ਜਿਹਾ ਤੁਸੀਂ ਹੈ ਨਾ ਜੀਰਾ, ਅਜਮੈਨ ਤੇ ਸੌਂਫ ਤਿੰਨੋਂ ਚੀਜ਼ਾਂ ਨੂੰ ਪੀਸ ਲਓ। ਪੀਸ ਕੇ ਤੁਸੀਂ ਹੈ ਨਾ ਜਿਹੜਾ ਪਾਣੀ ਪੀਂਦੇ ਹੋ ਦਿਨ ਵਿੱਚ, ਜਦੋਂ ਪਾਣੀ ਪੀਂਦੇ ਹੋ ਨਾ, ਥੋੜੀ ਜਿਹੀ ਚੁਟਕੀ ਉਹਦੇ ਵਿੱਚ ਪਾ ਕੇ, ਜਾਂ ਫਿਰ ਖਾਣਾ ਖਾਣ ਤੋਂ ਬਾਅਦ ਸਵੇਰੇ ਸ਼ਾਮ ਲੈ ਲਓ, ਨਹੀਂ ਫਿਰ ਚੁਟਕੀ ਕੁ ਪਾ ਕੇ ਜਦੋਂ ਤੁਹਾਡਾ ਮਨ ਕਰਦਾ ਹੈ ਨਾ ਉਦੋਂ ਲੈ ਲਓ। ਕਿਉਂਕਿ ਕਈ ਵਾਰੀ ਮੇਰੇ ਵਰਗੇ ਹੁੰਦੇ ਨੇ ਨਾ ਵੀ ਖਾਣਾ ਖਾਣ ਤੋਂ ਉੱਪਰ ਦੀ ਕੁਝ ਨਹੀਂ ਲੈ ਸਕਦੇ, ਉਹਨਾਂ ਨੂੰ ਉਲਟੀ ਵਾਂਗੂ ਹੋਣ ਲੱਗ। ਤਾਂ ਇਹ ਕੁਝ ਚੀਜ਼ਾਂ ਨੇ ਹੈਗੀਆਂ ਜਦੋਂ ਤੁਸੀਂ ਆਪਣੇ ਜੀਵਨ ਦੇ ਵਿੱਚ ਅਪਣਾਓਗੇ ਹਨਾ, ਦੇਖੋ ਕਿੰਨੀ ਜਲਦੀ ਤੁਹਾਡਾ ਜਿਹੜਾ ਹਨਾ weight ਹੈ, ਚਰਬੀ ਹੈ ਜਿਹੜੀ ਤੁਹਾਡੇ ਫਾਲਤੂ ਬਣੀ ਹੋਈ ਹੈ ਨਾ, ਉਹ ਘਟੇਗੀ। ਤੇ ਇੱਕ ਦੋ ਪੇਟ ਦੀਆਂ ਆਪਾਂ ਕਸਰਤਾਂ ਵੀ ਕਰ ਸਕਦੇ ਹਾਂ, ਜਿਵੇਂ ਕਿ ਆਪਾਂ ਹਨਾ ਚੇਅਰ ਤੇ ਬੈਠੇ ਬੈਠੇ ਹਨਾ, ਮੈਂ ਤੁਹਾਨੂੰ ਕਿਹਾ ਵੀ ਜਿਹੜੀ ਮੇਰੀਆਂ ਭੈਣਾਂ ਨੇ ਉਹ ਇੱਕ ਇੱਕ ਰੂਮ ਦੇ ਵਿੱਚ ਪੈਰਾਂ ਭਰ ਬਹਿ ਕੇ ਹਨਾ ਪੋਚਾ ਲਗਾ ਲਿਆ ਕਰਨ, ਜਾਂ ਜਿਹੜੇ ਵੀਰ ਨੇ ਜਾਂ ਥੋੜੇ ਜਿਹੇ ਬਜ਼ੁਰਗ ਹੋ ਜਾਂਦੇ ਨੇ ਹਨਾ, ਵੀ ਸਾਤੋਂ ਹਨਾ ਪੈਰਾਂ ਪਰ ਨਹੀਂ ਬੈਠਿਆ ਜਾਂਦਾ, ਤਾਂ ਅਸੀਂ ਕੀ ਕਰੀਏ ਹਨਾ? ਤਾਂ ਆਪਾਂ ਚੇਅਰ ਤੇ ਬੈਠੇ ਬੈਠੇ ਨਾ ਇਸ ਤਰੀਕੇ ਦੇ ਨਾਲ ਆਪਣੀ ਪੇਟ ਨੂੰ ਨਾ, ਜਿਵੇਂ ਆਪਾਂ ਅੱਗੇ ਨੂੰ ਹੁਣ ਹੋ ਕੇ ਪਿੱਛੇ ਨੂੰ ਹੋਣਾ, ਅੱਗੇ ਨੂੰ ਹੋ ਕੇ ਪਿੱਛੇ ਨੂੰ ਹੋਣਾ, ਚੇਅਰ ਤੇ ਬੈਠ ਕੇ ਹੀ ਬਸ ਆਪਣੇ ਪੇਟ ਨੂੰ ਆਪਣੇ ਪੈਰਾਂ ਦੇ ਤੇ ਹਨਾ, ਆਪਣੇ ਗੋਡਿਆਂ ਦੇ ਤੇ ਇਦਾਂ ਵਿੱਚ ਲੈ ਲੈਣਾ। ਇਸ ਤਰੀਕੇ ਨਾਲ ਜਦੋਂ ਤੁਸੀਂ ਹਨਾ ਇੱਕ ਦੋ ਵਰਕਆਊਟ ਕਰੋਗੇ ਨਾ, ਤੁਹਾਡਾ ਪੇਟ ਬਿਲਕੁਲ ਘਟ ਜਾਏਗਾ, ਤੁਹਾਡੀ ਜਿਹੜੀ ਫਾਲਤੂ ਚਰਬੀ ਹੈ ਹਨਾ ਉਹ ਵੀ ਘਟ ਜਾਏਗੀ। ਤੇ ਜਿਹੜੀ ਮੈਂ ਤੁਹਾਨੂੰ ਇਹ ਚਾਹ ਦੱਸੀ ਹੈ ਤੇ ਐਪਲ ਦਾ ਸਿਰਕਾ ਦੱਸਿਆ ਹਨਾ, ਇਹ ਚੀਜ਼ਾਂ ਤੁਸੀਂ ਜ਼ਰੂਰ ਵਰਤਿਓ ਤੇ ਵਰਤ ਕੇ ਫਿਰ ਮੈਨੂੰ ਦੱਸਿਓ ਵੀ ਤੁਹਾਨੂੰ ਫਰਕ ਹੈਗਾ ਜਾਂ ਨਹੀਂ ਹੈਗਾ ਹਨਾ। ਕੋਈ ਵੀ ਗੱਲ ਤੁਹਾਡੀ ਤੁਹਾਡੇ ਪੱਲੇ ਨਾ ਪਈ ਹੋਵੇ ਹਨਾ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਮੈਂ ਤੁਹਾਨੂੰ ਜ਼ਰੂਰ ਜਵਾਬ ਦੇਵਾਂਗੀ। ਤੇ ਦੇਖੋ, ਅਗਰ ਤੁਸੀਂ ਵਰਤੋਗੇ ਫਿਰ ਤੁਹਾਨੂੰ ਪਤਾ ਚੱਲੇਗਾ ਹਨਾ। ਮੈਂ ਕਹਿਤਾ, ਤੁਸੀਂ ਹਨਾ ਕਹਿੰਦੇ ਹੁੰਦੇ ਨੇ, ਕਹਿੰਦੇ ਡਾਕਟਰ ਤਾਂ ਦੱਸ ਦਿੰਦਾ ਵੀ ਆਹ ਆਹ ਪਰਹੇਜ਼ ਕਰੀ ਹਨਾ, ਕਰਨ ਵਾਲਾ ਜੇ ਕਰੂਗਾ ਫੇਰ ਹੀ ਉਹਨੂੰ ਫਾਇਦਾ ਹੋਊਗਾ ਹਨਾ। ਤਾਂ ਪਲੀਜ਼ ਮੇਰੇ ਹੱਥ ਬੰਨ੍ਹ ਕੇ ਬੇਨਤੀ, ਕਿਉਂਕਿ ਮੋਟਾਪਾ ਅੱਗੇ ਜਾ ਕੇ ਬਹੁਤ ਬਿਮਾਰੀਆਂ ਲਾਉਂਦਾ, ਇਹਨੂੰ ਹਲਕੇ 'ਚ ਨਾ ਲਓ। ਫਾਸਟ ਫੂਡ ਤੋਂ ਬਚ ਕੇ ਹੈਲਦੀ ਫੂਡ ਖਾਓ ਤੁਸੀਂ ਹਨਾ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਸਰਦੀਆਂ ਆ ਗਈਆਂ, ਖੀਰਾ ਜ਼ਿਆਦਾ ਲਓ। ਤੇ ਖੀਰਾ ਜਿਹੜਾ ਉਹਦੇ ਵਿੱਚ ਅਜਿਹੇ ਤੱਤ ਨੇ ਕਿ ਤੁਹਾਡੇ ਹਨਾ ਬਾਡੀ ਨੂੰ ਉਹ ਜਿੱਦਾਂ ਕਿ ਮੂੰਹ ਤੇ ਗਲੋ ਆਊਗੀ। ਤੁਸੀਂ ਖੀਰਾ ਲਗਾਤਾਰ ਆਪਣੇ ਹਨਾ ਖਾਣੇ ਦੇ ਵਿੱਚ ਖਾ ਕੇ ਦੇਖਿਓ ਤੁਸੀਂ, ਉਹਦੇ ਨਾਲ ਤੁਹਾਡਾ ਚਿਹਰਾ ਦੇਖਿਓ ਕਿੰਨਾ ਖਿਲੂਗਾ ਹਨਾ। ਹੋਰ ਵੀ ਬਹੁਤ ਸਾਰੀਆਂ ਇਦਾਂ ਦੇ ਟਿਪਸ ਜਾਣਨ ਲਈ ਆਪਣੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਹਨਾ। ਯਕੀਨ ਮੰਨਿਓ, ਅਗਰ ਤੁਸੀਂ ਆਪਣੀ ਇਸ ਭੈਣ ਤੇ ਯਕੀਨ ਕਰਦੇ ਹੋ ਤਾਂ ਤੁਹਾਡਾ ਮੋਟਾਪਾ ਹੌਲੀ ਹੌਲੀ ਇੱਕ ਮਹੀਨੇ ਦੇ ਵਿੱਚ ਪੰਜ ਛੇ ਕਿਲੋ ਵਜ਼ਨ ਤੁਹਾਡਾ ਘਟੇਗਾ ਹੀ ਘਟੇਗਾ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਇਹ ਚੀਜ਼ ਨੂੰ ਕਰੋਗੇ। ਸ਼ਾਮ ਨੂੰ ਰੱਜ ਕੇ ਖਾਣਾ ਬਿਲਕੁਲ ਵੀ ਨਾ ਖਾਓ ਤੇ ਦੁੱਧ ਬਿਲਕੁਲ ਵੀ ਨਾ ਪੀਓ, ਦੋ ਤਿੰਨ ਵਜੇ ਤੱਕ ਦੁੱਧ ਤੁਸੀਂ ਪੀ ਸਕਦੇ ਹੋ। ਤੇ ਆਪਾਂ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।